ਸੱਚੀ ਗੱਲ ਇਹ ਆ ਕਿ ਲੋਕੀ ਸਰਕਾਰ ਨੂੰ ਵੋਟ ਨਹੀਂ ਪਾਉਣਾ ਚਾਹੁੰਦੇ। ਆ ਜਿਹੜੀ ਵਾਰਸ ਪੰਜਾਬ ਦੇ ਆ, ਉਧਰ ਨੂੰ ਲੋਕ ਕਿਤੇ ਨਾ ਕਿਤੇ ਸ਼ਸ਼ੋਪੰਚ ਹੈਗੇ ਆ।
ਹੂੰ
ਅਸੀਂ ਹੋਰ ਮਿਹਨਤ ਕਰਨ ਦੀ ਸਾਨੂੰ ਜ਼ਰੂਰਤ ਹੈਗੀ ਆ। ਬੀਜੇਪੀ ਕਿਤੇ ਖੜਦੀ ਨਹੀਂ ਹੈ। ਕੋਈ ਡਰੱਗ ਦੀ ਗੱਲ ਕਰਦਾ, ਕੋਈ ਕੁਛ ਕਰਦਾ। ਮੈਂ ਕਹਿੰਦਾ ਕੁਛ ਘਰ ਹੋਣਗੇ ਜਿਹੜੇ ਡਰੱਗ ਡਰੁੱਗ ਵੇਚ ਕੇ ਬਣ ਗਏ ਹੋਣਗੇ, ਪਰ ਓਵਰਆਲ ਇੱਥੇ ਜਿਹੜੀ ਆ, ਜਿਹਦਾ ਸੌ ਏਕੜ ਸੀ ਉਹਦੇ ਅੱਜ ਦਸ ਰਹਿ ਗਏ।
ਇਹ ਜਿਹੜਾ ਨੈਰੇਟਿਵ ਹੈ, ਇਹ ਥੋਪਿਆ ਜਾ ਰਿਹਾ ਹੈ ਪੋਲੀਟੀਸ਼ੀਅਨਸ ਵੱਲੋਂ ਹੀ।
ਪਿਛਲੇ ਸਮੇਂ ਦੇ ਵਿੱਚ ਇਹਨਾਂ ਪਿੰਡਾਂ ਦੇ ਵਿੱਚੋਂ ਪਿਛਲੇ ਵੀਹ ਵੀਹ ਪੱਚੀ ਪੱਚੀ ਸਾਲ ਜੰਜਾਂ ਨਹੀਂ ਚੜ੍ਹੀਆਂ। ਸੋ ਅਲਟੀਮੇਟਲੀ ਇਹਨਾਂ ਦਾ ਕਸੂਰ ਕੀ ਆ? ਬੀਜੇਪੀ ਨੂੰ ਇੱਕੋ ਹੀ ਸਲਾਹ ਦਿੰਦਾ ਹੁੰਦਾ ਵੀ ਯਾਰ ਤੁਸੀਂ ਇਹਦੇ ਨਾਲੋਂ ਪੰਜਾਬ ਲਈ ਕੋਈ ਬਿਹਤਰ ਸੋਚ ਹੀ ਲਿਆਓ।
ਬਾਦਲਾਂ ਨਾਲੋਂ। ਤੁਸੀਂ ਵੇਖ ਰਹੇ ਹੋ Punjab Tak ਤੇ ਇਸ ਵੇਲੇ ਤਰਨਤਾਰਨ ਦੀ ਜਿਮਨੀ ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਨੇ। ਸਾਡੇ ਨਾਲ ਨੇ Pargat Singh ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਕਾਂਗਰਸ ਇਸ ਸਮੇਂ ਕਿੰਨਾ ਕੁ ਦਾ ਗ੍ਰਾਫ ਜਿਹੜਾ ਹੈ ਲੋਕਾਂ ਨੂੰ ਪਸੰਦ ਆ ਰਿਹਾ ਤੇ ਕਾਂਗਰਸ ਕਿਸ ਸਥਿਤੀ ਦੇ ਵਿੱਚ ਹੈ। ਸਰ, ਕੀ ਲੱਗ ਰਿਹਾ ਹੈ, ਇਹ ਤਰਨਤਾਰਨ ਦੀ ਚੋਣ ਹੈ ਤੇ ਕਿੰਨੀ ਇਹ ਜ਼ਰੂਰੀ ਹੈ ਤੇ ਤੁਹਾਨੂੰ ਕੀ ਲੱਗ ਰਿਹਾ ਹੈ ਕਿ ਕਮਬੈਕ ਕਿਹਦਾ ਵਧੀਆ ਹੋ ਸਕਦਾ ਹੈ?
ਦੇਖੋ, ਜਿੰਨੀ ਮੈਨੂੰ ਗੱਲ ਸਮਝ ਆ ਰਹੀ ਆ, ਇਹ ਕੋਈ ਇਹੋ ਜਿਹੀ ਇਲੈਕਸ਼ਨ ਨਹੀਂ ਆ ਜਿਹਦੇ ਤੇ ਆਉਣ ਵਾਲਾ ਪੰਜਾਬ ਦਾ ਸਮਾਂ ਡਿਸਾਈਡ ਹੋਣਾ, ਕਿਉਂਕਿ ਹਰ ਇਲੈਕਸ਼ਨ ਦਾ ਇੱਕ ਆਪਣਾ ਨਜ਼ਰੀਆ ਹੁੰਦਾ, ਇੱਕ ਉਹਦੇ ਆਪਣੇ ਸਮੀਕਰਨ ਹੁੰਦੇ ਆ। ਜਿੱਥੋਂ ਤੱਕ ਇਹ ਤਰਨਤਾਰਨ ਦੀ ਇਲੈਕਸ਼ਨ ਦਾ ਸਵਾਲ ਹੈ, ਇਹ ਤਰਨਤਾਰਨ ਦੀ ਇਲੈਕਸ਼ਨ ਜਿਹੜੀ ਆ ਅਜੇ ਤੱਕ ਬਹੁਤੀ ਕਲੀਅਰ ਨਹੀਂ ਹੈ।
ਹੂੰ
ਸੱਚੀ ਗੱਲ ਇਹ ਆ ਕਿ ਲੋਕੀ ਸਰਕਾਰ ਨੂੰ ਵੋਟ ਨਹੀਂ ਪਾਉਣਾ ਚਾਹੁੰਦੇ।
ਹੂੰ
ਆ ਜਿਹੜੀ ਵਾਰਸ ਪੰਜਾਬ ਦੇ ਆ, ਉਧਰ ਨੂੰ ਲੋਕ ਕਿਤੇ ਨਾ ਕਿਤੇ ਸ਼ਸ਼ੋਪੰਚ ਹੈਗੇ ਆ।
ਹੂੰ
ਅਸੀਂ ਹੋਰ ਮਿਹਨਤ ਕਰਨ ਦੀ ਸਾਨੂੰ ਜ਼ਰੂਰਤ ਹੈਗੀ ਆ। ਬੀਜੇਪੀ ਕਿਤੇ ਖੜਦੀ ਨਹੀਂ ਹੈ।
ਹੂੰ
ਇਹਦਾ ਮਤਲਬ ਇਹ ਹੋਇਆ ਕਿ ਅੱਜ ਦੀ ਸਥਿਤੀ ਬਹੁਤੀ ਕਲੀਅਰ ਨਹੀਂ ਹੈਗੀ, ਪਰ ਕਾਂਗਰਸ ਪਾਰਟੀ ਜਿਹੜੀ ਆ ਉਹ ਪੂਰੀ ਮਿਹਨਤ ਕਰ ਰਹੀ ਆ ਵੀ ਤਾਂ ਕਿ ਇਹਦੇ ਵਿੱਚ ਇਸ ਇਲੈਕਸ਼ਨ ਨੂੰ ਜਿੱਤਿਆ ਜਾ ਸਕੇ।
ਹੂੰ ਹੂੰ
ਪਰ ਜਿਹੜੀ ਮੇਰੇ ਜ਼ਿਹਨ ਦੇ ਵਿੱਚ ਅਸਲੀਅਤ ਗੱਲ ਇਹ ਹੈ ਕਿ ਪਿਛਲੇ ਚਾਰ ਦਹਾਕਿਆਂ ਤੋਂ ਇਹਨਾਂ ਨਾਲ ਬਿਹੇਵ ਕੀ ਹੋਇਆ।
ਬਿਲਕੁਲ।
ਮੈਂ ਪਾਰਟੀ ਲੈਵਲ ਤੋਂ ਔਰ ਪੋਲੀਟੀਕਲ ਲੈਵਲ ਤੋਂ ਉੱਤੇ ਉੱਠ ਕੇ ਗੱਲ ਕਰਦਾ ਵੀ ਇਹ ਉਹ ਲੋਕ ਹੈ, ਆਪਾਂ ਜਿੱਦਾਂ ਆਪਾਂ ਕਹਿੰਦੇ ਨਹੀਂ ਕਿ ਹਾਂ ਵੀ ਜਿਨ੍ਹਾਂ ਬੀਬੀਆਂ ਨੇ ਸਵਾ ਸਵਾ ਮਣ ਦੇ ਪੀਸਣੇ ਪੀਸੇ ਤੇ ਬੱਚੇ ਝੋਲੀਆਂ 'ਚ ਪਵਾਏ, ਇਹ ਉਹੀ ਲੋਕ ਹੈ।
ਜੀ। ਹੂੰ
ਲੇਕਿਨ ਇਹਨਾਂ ਨਾਲ ਨਾ ਦੇਸ਼ ਦੀ ਸਰਕਾਰ ਨੇ ਤੇ ਨਾ ਸੂਬੇ ਦੀ ਸਰਕਾਰ ਨੇ ਇਹਨਾਂ ਨਾਲ ਕਦੀ ਬਹੁਤਾ ਜਸਟਿਸ ਕੀਤਾ ਨਹੀਂ।
ਹੂੰ ਹੂੰ
ਮੈਂ ਨਹੀਂ ਕਹਿੰਦਾ ਇਹਨਾਂ ਦੀਆਂ ਆਦਤਾਂ ਜਿਹੜੀਆਂ ਜਾਂ ਇਹਨਾਂ ਨੂੰ ਵੀ ਆਪਣੇ ਆਪ ਨੂੰ ਬਦਲਣਾ ਪਊਗਾ। ਮੈਨੂੰ ਲੱਗਦਾ ਕਿ ਇੱਕ ਨਰੇਟਿਵ ਇਹੋ ਜਿਹਾ ਸੈੱਟ ਹੋਣਾ ਚਾਹੀਦਾ ਜਿੱਥੇ ਇਹ ਜਿਹੜਾ ਹਲਕਾ ਆ, ਇੱਥੇ ਕੋਈ ਤਾਂ ਇਹਨਾਂ ਨੂੰ ਖਾਲਿਸਤਾਨੀ ਕਹਿੰਦਾ, ਕੋਈ ਡਰੱਗ ਦੀ ਗੱਲ ਕਰਦਾ, ਕੋਈ ਕੁਛ ਕਰਦਾ।
ਹੂੰ ਹੂੰ ਬਿਲਕੁਲ। ਹੂੰ
ਮੈਂ ਕਹਿੰਦਾ ਕੁਛ ਘਰ ਹੋਣਗੇ ਜਿਹੜੇ ਡਰੱਗ ਡਰੁੱਗ ਵੇਚ ਕੇ ਬਣ ਗਏ ਹੋਣਗੇ, ਪਰ ਓਵਰਆਲ ਇੱਥੇ ਜਿਹੜੀ ਆ, ਜਿਹਦਾ ਸੌ ਏਕੜ ਸੀ ਉਹਦੇ ਅੱਜ ਦਸ ਰਹਿ ਗਏ।
ਹੂੰ
ਜਾਂ ਤਾਂ ਪੋਲੀਟੀਸ਼ੀਅਨ ਖਾ ਗਏ ਤੇ ਜਾਂ ਪੁਲਿਸ ਖਾ ਗਈ।
ਹੂੰ ਹੂੰ
ਇਹ ਅਸਲੀਅਤ ਹੈ ਇਸ ਹਲਕੇ ਦੀ ਜੋ ਮੈਂ ਅਸੈਸ ਕਰ ਰਿਹਾ। ਸੋ ਇਸ ਕਰਕੇ ਮੈਨੂੰ ਲੱਗਦਾ ਸਾਨੂੰ ਸਾਰਿਆਂ ਨੂੰ ਇਹਦਾ ਨਰੇਟਿਵ ਜਿਹੜਾ ਆ, ਇਹਨਾਂ ਦੀ ਕਦੇ ਗੱਲ ਵੀ ਸੁਣੋ ਯਾਰ, ਇਹਨਾਂ ਦੇ ਕਿਤੇ ਮਲਮ ਵੀ ਲਾਓ। ਅਸੀਂ ਕਈ ਵਾਰੀ ਉਹ ਗੱਲਾਂ ਕਰ ਜਾਂਦੇ ਆ ਜਿਹੜੀਆਂ ਬੇਸਿਕਲੀ ਕਿਤੇ ਪੁਲਿਸ ਕਰਦੀ ਆ, ਕਿਤੇ ਸਰਕਾਰ ਕਰਦੀ ਆ। ਸੋ ਮੈਨੂੰ ਲੱਗਦਾ ਇਹਨਾਂ ਨੂੰ ਇਨਸਾਨੀਅਤ ਦੇ ਤੌਰ ਤੇ ਨੇੜੇ ਆਣ ਕੇ ਤਾਂ ਇਹਨਾਂ ਨੂੰ ਉਸ ਨਰੇਟਿਵ ਦੇ ਵਿੱਚੋਂ ਕੱਢਣ ਦੀ ਜ਼ਰੂਰਤ ਹੈਗੀ ਹੈ।
ਜਿਵੇਂ ਇੱਥੇ ਗੱਲ ਕੀਤੀ ਜਾ ਰਹੀ ਆ, ਮਤਲਬ ਦੋ ਚਾਰ ਪਾਰਟੀਆਂ ਦੀ ਗੱਲ ਕਰ ਲਈਏ ਕਿ ਪੰਥ ਦੇ ਨਾਮ ਦੇ ਉੱਤੇ, ਪੰਥ ਦੇ ਇੱਕ ਅਕਾਲੀ ਦਲ ਦੀ ਗੱਲ ਕਰ ਲਈਏ, ਧਰਮੀ ਫੌਜੀ ਪੰਥ ਦੇ ਨਾਮ ਦੇ ਉੱਤੇ, ਦੂਸਰੇ ਅਕਾਲੀ ਦਲ ਜਿਹੜੇ ਅੰਮ੍ਰਿਤਪਾਲ ਵਾਲੀ ਪਾਰਟੀ ਉਹ ਵੀ ਪੰਥ ਦੇ ਉੱਤੇ, ਤੇ ਕਾਂਗਰਸ ਜਿਹੜੀ ਹੈ ਉਹ ਉਸ ਨੂੰ ਇਸ ਤਰ੍ਹਾਂ ਕੱਟ ਰਹੀ ਹੈ ਜਿਵੇਂ ਰਾਜਾ ਵੜਿੰਗ ਨੇ ਕਿਹਾ ਕਿ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਸਾਨੂੰ ਹਿੰਦੁਸਤਾਨ ਨਹੀਂ ਚਾਹੀਦਾ। ਕਿ ਤੁਹਾਨੂੰ ਲੱਗ ਰਿਹਾ ਇਹ ਜਿਹੜਾ ਨਰੇਟਿਵ ਹੈ ਇਹ ਥੋਪਿਆ ਜਾ ਰਿਹਾ ਹੈ ਪੋਲੀਟੀਸ਼ੀਅਨਸ ਵੱਲੋਂ ਹੀ?
ਯਾਰ ਦੇਖੋ, ਮੈਂ ਕਹਿੰਦਾ ਇਹਨਾਂ ਦੇ ਇਹਨਾਂ ਦੀ ਜਗ੍ਹਾ ਬਹਿ ਕੇ ਦੇਖੋ ਤੁਸੀਂ, ਜਿੱਥੇ ਸਕੂਲ ਦੀ ਗੱਲ ਨਹੀਂ ਹੁੰਦੀ, ਜਿੱਥੇ ਕਾਲਜ ਦੀ ਗੱਲ ਨਹੀਂ ਹੁੰਦੀ।
ਹੂੰ ਹੂੰ ਬਿਲਕੁਲ, ਇਹ ਹਲਕੇ 'ਚ ਹੋ ਹੀ ਨਹੀਂ ਰਹੀ।
ਦੇਖੋ, ਜਿਹੜੇ ਬੱਚੇ ਆ ਉਹਨਾਂ ਨੂੰ ਵੀ ਤਾਂ ਇਹ ਅਧਿਕਾਰ ਆ ਵੀ ਉਹ ਆਪਣਾ ਐਜੂਕੇਸ਼ਨ ਸਿਸਟਮ, ਆਪਣੀਆਂ ਸਿਹਤ ਸੇਵਾਵਾਂ ਉਹ ਬਿਹਤਰ ਹੋ ਸਕਣ, ਤਾਂ ਕਿ ਇਹ ਬੱਚੇ ਵੀ ਪੜ੍ਹ ਲਿਖ ਕੇ ਤਾਂ ਆਪਣੇ ਆਪਣਾ ਜਿਹੜਾ ਭਵਿੱਖ ਆ ਉਹਨੂੰ ਚੰਗੇ ਪਾਸੇ ਨੂੰ ਲੈ ਕੇ ਜਾ ਸਕਣ।
ਹੂੰ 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 ਹੂੰ
ਇਹਨਾਂ ਦਾ ਵੀ ਅਧਿਕਾਰ ਹੈਗਾ।
ਹੂੰ
ਕੋਈ ਪੋਲੀਟੀਕਲ ਪਾਰਟੀ ਇਸ ਗੱਲ ਤੇ ਜਿਹੜੀ ਉਹ ਗੱਲ ਨਹੀਂ ਕਰਦੀ ਨਜ਼ਰ ਆ ਰਹੀ।
ਹੂੰ ਹੂੰ
ਸੋ ਮੈਨੂੰ ਲੱਗਦਾ, ਮੈਂ ਪਰਸਨਲੀ ਇਹ ਗੱਲ ਨੂੰ ਮਹਿਸੂਸ ਕਰਦਾ ਕਿ ਇਹ ਗੱਲ ਇੱਧਰ ਨੂੰ ਤੁਰਨੀ ਚਾਹੀਦੀ ਆ ਤਾਂ ਕਿ ਇਸ ਏਰੀਏ ਦਾ ਜਿਹੜਾ ਭਵਿੱਖ ਆ ਉਹ ਵੀ ਚੰਗੇ।
ਜੀ ਜੀ ਹੂੰ ਹੂੰ
ਹੁਣ ਤੁਸੀਂ ਪਿਛਲੇ ਸਮੇਂ ਦੇ ਵਿੱਚ ਇਹਨਾਂ ਪਿੰਡਾਂ ਦੇ ਵਿੱਚੋਂ ਪਿਛਲੇ ਵੀਹ ਵੀਹ ਪੱਚੀ ਪੱਚੀ ਸਾਲ ਜੰਜਾਂ ਨਹੀਂ ਚੜ੍ਹੀਆਂ।
ਬਿਲਕੁਲ।
ਸੋ ਅਲਟੀਮੇਟਲੀ ਇਹਨਾਂ ਦਾ ਕਸੂਰ ਕੀ ਆ?
ਹੂੰ
ਇਹਨਾਂ ਨੂੰ ਵੀ ਅਸੀਂ ਠੀਕ ਪਾਸੇ ਨੂੰ ਲਿਆ ਸਕਦੇ ਹਾਂ। ਇੱਥੇ ਪੁਲਿਸ ਜਿਹੜੀ ਆ ਉਹ ਮੈਨੂੰ ਲੱਗਦਾ ਜਿੰਨੀ ਇੱਥੇ ਦੀ ਪੁਲਿਸ ਕਰਪਟ ਆ, ਹੋਰ ਕਿਸੇ ਦੀ ਇੰਨੀ ਹੋ ਨਹੀਂ ਸਕਦੀ।
ਹੂੰ
ਸੋ ਇਸ ਕਰਕੇ ਸਾਨੂੰ ਹੁਣ ਜਿਹੜਾ ਪੋਲੀਟੀਕਲ ਬੰਦਾ ਆ, ਪੋਲੀਟੀਕਲ ਬੰਦਾ ਗੋਲ ਮੋਲ ਜਿਹੀਆਂ ਸਟੇਟਮੈਂਟਾਂ ਦਿੰਦਾ, ਮੈਂ ਤਾਂ ਗੋਲ ਮੋਲ ਜਿਹੀ ਗੱਲ ਕਰਦਾ ਨਹੀਂ ਹੈ।
ਬਿਲਕੁਲ।
ਸੋ ਮੈਨੂੰ ਐ ਲੱਗਦਾ ਕਿ ਯਾਰ ਇਹਨਾਂ ਨੂੰ ਵੀ ਬਿਹਤਰ ਜਿਹੜਾ ਇਹਨਾਂ ਨੂੰ ਵੀ ਬਿਹਤਰ ਕਾਰਗੁਜ਼ਾਰੀ ਦੀ ਤਾਂ ਜ਼ਰੂਰਤ ਹੈਗੀ ਹੈ ਨਾ।
ਹੂੰ ਹੂੰ ਤੇ ਇਹਦੇ ਨਾਲ ਹੀ ਜੇ ਹੁਣ ਮੈਂ ਗੱਲ ਕਰ ਲਵਾਂ ਕਿ ਜਿਹੜੀ ਬੀਜੇਪੀ ਆ, ਬੀਜੇਪੀ ਆਪਣਾ ਬਹੁਤ ਜ਼ੋਰ ਲਗਾ ਰਹੀ ਹੈ, ਤੁਸੀਂ ਦੇਖ ਰਹੇ ਹੋਗੇ ਗਰਾਊਂਡ 'ਤੇ, ਅਸੀਂ ਵੀ ਵੇਖ ਰਹੇ ਹਾਂ ਥਾਂ ਥਾਂ ਦੇ ਉੱਤੇ ਪ੍ਰਚਾਰ ਦੇ ਝੰਡੇ ਵੀ ਆ, ਬੋਰਡ ਵੀ ਆ, ਹਰ ਤਰ੍ਹਾਂ ਕੋਸ਼ਿਸ਼ ਕਰ ਰਹੀ ਹੈ। ਕੀ ਲੱਗਦਾ ਕਿ ਕੁਛ ਕਰ ਪਾਏਗੀ ਕੋਈ ਵੋਟ ਜਾਂ ਅਕਾਲੀ ਦਲ ਨਾਲੋਂ ਜ਼ਿਆਦਾ ਵੋਟ ਸ਼ੇਅਰ ਬਾਦਲਾਂ ਨਾਲੋਂ?
ਮੈਂ ਤਾਂ ਬੀਜੇਪੀ ਨੂੰ ਇੱਕੋ ਹੀ ਸਲਾਹ ਦਿੰਦਾ ਹੁੰਦਾ ਵੀ ਯਾਰ ਤੁਸੀਂ ਇਹਦੇ ਨਾਲੋਂ ਪੰਜਾਬ ਲਈ ਕੋਈ ਬਿਹਤਰ ਸੋਚ ਹੀ ਲਿਆਓ।
ਹੂੰ ਹੂੰ
ਪੰਜਾਹ ਕਿਲੋਮੀਟਰ ਦਾ ਏਰੀਆ ਨੋਟੀਫਾਈ ਹੋਇਆ ਵੀ ਬਾਰਡਰ ਦਾ ਪੰਜਾਹ ਕਿਲੋਮੀਟਰ ਏਰੀਆ ਜਿਹੜਾ ਉਹ ਬੀ ਐਸ ਐਫ, ਇਹਨਾਂ ਲੋਕਾਂ ਨੂੰ ਤੁਸੀਂ ਜਾ ਕੇ ਪੁੱਛੋ ਵੀ ਪੰਜਾਹ ਕਿਲੋਮੀਟਰ ਦੇ ਏਰੀਏ 'ਚੋਂ ਸਮਗਲਿੰਗ ਬੰਦ ਹੋ ਗਈ।
ਬਿਲਕੁਲ। ਬੀਐਸਐਫ ਕੋਲ।
ਜੇ ਅਸੀਂ ਅੱਜ ਇੱਕ ਡਰੋਨ ਨਹੀਂ ਬੰਦ ਕਰਾ ਸਕਦੇ ਤੇ ਬੀ ਐਸ ਐਫ ਸਿਰਫ ਸਾਡੇ ਹੱਕਾਂ ਤੇ ਡਾਕਾ ਮਾਰਨ ਲਈ ਜਾਂ ਡਰੱਗਸ ਦਾ ਨਾਂ ਯੂਜ਼ ਕਰਕੇ ਸਾਡੇ ਅਧਿਕਾਰ ਜਿਹੜੇ ਆ ਉਹਨੂੰ ਖੋਹਿਆ ਜਾ ਰਿਹਾ, ਹੋਰ ਕੁਝ ਨਹੀਂ ਹੈ।
ਹੂੰ
ਹੋਰ ਕੁਝ ਨਹੀਂ ਆ। ਬੀਜੇਪੀ ਇੱਕ ਫੇਸ ਰੱਖਦੀ ਆ ਵੀ ਅਸੀਂ ਜੀ ਪੰਜਾਬੀਆਂ ਦੇ, ਅਸੀਂ ਸਿੱਖਾਂ ਦੇ ਬੜੇ ਹਮਾਇਤੀ ਆ, ਹਿਤੈਸ਼ੀ ਆ। ਆ ਪੰਜਾਬ ਯੂਨੀਵਰਸਿਟੀ ਦਾ ਕੀ ਕੀਤਾ?
ਬਿਲਕੁਲ ਬਿਲਕੁਲ, ਇਹ ਹੁਣੇ ਹੁਣੇ ਇਲੈਕਸ਼ਨਾਂ ਵਿੱਚ ਹੀ ਆ ਚੀਜ਼ ਹੋ ਰਹੀ ਹੈ।
ਪੰਜਾਬ ਯੂਨੀਵਰਸਿਟੀ ਦਾ ਕੀ ਕੀਤਾ?
ਹੂੰ
ਠੀਕ ਹੈ ਨਾ? ਅੱਛਾ, ਫਿਰ ਗੱਲਾਂ ਉਸ ਤਰ੍ਹਾਂ ਦੀਆਂ ਕਰਦੇ ਆ, ਲੇਕਿਨ ਪ੍ਰੈਕਟੀਕਲ ਲੈਵਲ ਜਿਹੜਾ ਡਿਫਰੈਂਟ ਹੈਗਾ। ਸੋ ਬੀਜੇਪੀ ਤਾਂ ਬੇਸਿਕਲੀ ਨਾਨ ਐਕਸੈਪਟੇਬਲ ਹੈ।
ਹੂੰ
ਬੀਜੇਪੀ ਮੈਂ ਕਹਿੰਦਾ ਪੋਲੀਟੀਕਲ ਪਾਰਟੀ ਆ, ਪਰ ਬੀਜੇਪੀ ਆਪਣਾ ਨਜ਼ਰੀਆ ਤਾਂ ਬਦਲ ਲਵੇ।
ਹੂੰ ਹੂੰ ਤੇ ਆਮ ਆਦਮੀ ਪਾਰਟੀ ਜਿਵੇਂ ਹੁਣੇ ਅੱਜ ਸਵੇਰ ਦੀ ਹੀ ਗੱਲ ਹੈਗੀ ਆ ਕਿ ਅਖਬਾਰਾਂ ਵਾਲੀਆਂ ਗੱਡੀਆਂ ਰੋਕ ਲਈਆਂ, ਇਹ ਚੀਜ਼ ਤੁਹਾਨੂੰ ਕੀ ਲੱਗ ਰਿਹਾ ਕਿ ਕਿਉਂ ਇਹ ਚੀਜ਼ਾਂ ਹੋ ਰਹੀਆਂ? ਅੱਜ ਤੱਕ ਅਸੀਂ ਵੀ ਕਦੀ ਨਹੀਂ ਦੇਖਿਆ ਕਿ ਹਨਾ।
ਡੈਮੋਕ੍ਰੇਸੀ, ਇਹ ਡੈਮੋਕ੍ਰੇਸੀ ਨਹੀਂ ਹੈਗੀ, ਇਹ ਅਸਲੀ ਗੱਲ ਹੈ, ਡੈਮੋਕ੍ਰੇਸੀ ਨਹੀਂ ਹੈਗੀ।
ਹੂੰ ਹੂੰ
ਇਹ ਤਾਂ ਇਹ ਤਾਂ ਬੇਸਿਕਲੀ ਮੈਨੂੰ ਲੱਗਦਾ ਕਿ ਇਦਾਂ ਦਾ ਨਜ਼ਰੀਆ ਜਿਹੜਾ ਆ ਉਹ ਪੰਜਾਬ ਦੇ ਵਿੱਚ ਇੱਕ ਨਰੇਟਿਵ ਜਿਹੜਾ ਪੈਦਾ ਕੀਤਾ ਜਾ ਰਿਹਾ, ਹੋਰ ਤਾਂ ਗੱਲ ਕੁਛ ਨਹੀਂ ਹੈ।
ਹੂੰ ਤੇ ਇੱਕ ਗੁਜਰਾਤ ਦੇ ਵਿੱਚ ਪਹਿਲਾਂ ਭਗਵੰਤ ਮਾਨ ਗਏ, ਉਦੋਂ ਉਹਨਾਂ ਨੇ ਕਹਿ ਦਿੱਤਾ ਕਿ ਅਸੀਂ ਗੋਲਡੀ ਬਰਾੜ ਨੂੰ ਫੜ ਲਿਆ। ਇਹ ਸਟਾਰਟਿੰਗ ਦੀ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਉਦੋਂ ਉਹਨਾਂ ਨੇ ਬਿਆਨ ਦਿੱਤਾ ਸੀ। ਤੇ ਹੁਣ ਕੇਜਰੀਵਾਲ ਜਦੋਂ ਦੁਬਾਰਾ ਪ੍ਰਚਾਰ ਦੇ, ਉਹ ਕਹਿੰਦੇ ਕਿ ਅਸੀਂ ਤੇਈ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਪਹਿਲਾਂ ਤਾਂ ਹੜ੍ਹ ਆਇਆ, ਉਸ ਤੋਂ ਬਾਅਦ ਅਸੀਂ ਸਾਰਿਆਂ ਨੂੰ ਪੰਜਾਹ ਪੰਜਾਹ ਹਜ਼ਾਰ ਦੇ ਵੀ ਦਿੱਤਾ। ਕੀ ਇਹ ਹੈ ਕੋਈ ਦਾਅਵਾ ਕਰਨ ਵਾਲੀ?
ਯਾਰ ਪੰਜਾਬ ਪੰਜਾਬ ਦੇ ਪੂਰੇ ਲੋਕਾਂ ਨੂੰ ਪਤਾ, ਮੈਨੂੰ ਲੱਗਦਾ ਘਰ ਘਰ ਹਰ ਬੰਦੇ ਨੂੰ ਪਤਾ ਹੈਗਾ।
ਹੂੰ
ਤੇ ਮੈਂ ਤਾਂ ਬਾਕੀ ਲੋਕਾਂ ਨੂੰ ਅਪੀਲ ਕਰਦਾ ਵੀ ਭਾਈ ਇਹਦੇ ਤੋਂ ਸਿੱਖ ਲਓ, ਸਾਡੇ ਤੋਂ ਪੁੱਛ ਲਓ, ਸਾਡੇ ਤੋਂ ਸਮਝ ਲਓ।
ਹੂੰ ਹੂੰ ਹੂੰ
ਇਹ ਬਹਿਰੂਪੀਏ ਅਸਲੀ ਗੱਲ ਹੈਗੇ ਆ, ਸਿਰਫ ਪੰਜਾਬ ਨੂੰ ਲੁੱਟਣ ਦਾ ਕੰਮ ਇਹ ਕਰਦੇ, ਇਹ ਤੋਂ ਇਲਾਵਾ ਇਹਨਾਂ ਦਾ ਕੋਈ ਕੰਮ ਨਹੀਂ ਹੈ।
ਹੂੰ ਤੇ ਸਰ ਕਾਂਗਰਸ ਇਸ ਵਾਰ ਲੁਧਿਆਣਾ ਵਾਂਗੂ ਬਿਖਰੀ ਹੋਈ ਤਾਂ ਨਹੀਂ ਹੈਗੀ, ਤੁਹਾਨੂੰ ਕੀ ਲੱਗ ਰਿਹਾ?
ਨਹੀਂ, ਤੁਹਾਨੂੰ ਲੱਗਦਾ ਹੈਗਾ ਕਿ ਸਾਰੇ ਬੰਦੇ ਜਿੱਥੇ ਜਿੱਥੇ ਡਿਊਟੀਆਂ ਲੱਗੀਆਂ ਹੈਗੀਆਂ?
ਨਹੀਂ, ਫਿਰ ਮੈਂ ਹੁਣ ਲੀਡਰਾਂ ਦਾ ਨਾਮ ਨਹੀਂ ਨਾ ਲੈਣਾ ਚਾਹੁੰਦਾ ਹੈਗਾ ਤੁਹਾਡੇ ਸਾਹਮਣੇ, ਕਿਉਂਕਿ ਤੁਸੀਂ ਤੁਸੀਂ ਆਪ ਹੀ ਖੁਦ ਸਾਰੀਆਂ ਚੀਜ਼ਾਂ ਦੱਸ ਦਿੰਦੇ ਹੋ, ਇਸ ਕਰਕੇ ਮੈਂ ਨਹੀਂ ਕਹਿ ਰਿਹਾ ਹੈਗਾ।
ਨੋ, ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਇਹੋ ਜਿਹੀ ਕੋਈ ਇਹੋ ਜਿਹੀ ਗੱਲ।
ਤੇ ਲੁਧਿਆਣੇ ਦਾ ਰਿਜ਼ਲਟ ਉਲਟ ਹੋਊਗਾ ਇਹ ਤੋਂ
ਦੇਖੋ, ਬਿਹਤਰ ਰਿਜ਼ਲਟ ਹੋਊਗਾ, ਉਮੀਦ ਹੈ।
ਉਮੀਦ ਹੈ। ਸੋ ਇਹ ਸਨ ਸਾਡੇ ਨਾਲ Pargat Singh ਜੀ, ਜਿਨ੍ਹਾਂ ਨੇ ਸਾਰੀ ਪਿਕਚਰ ਦੇ ਉੱਤੇ ਝਾਤ ਪਾਈ ਤੇ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਆਖਿਰਕਾਰ ਚੱਲ ਕੀ ਰਿਹਾ ਤਰਨ ਤਾਰਨ ਦੇ ਵਿੱਚ।